ਔਰਤ ਦੀ ਸੁਰੱਖਿਆ ਔਰਤ ਦੀ ਇੱਜ਼ਤ ਔਰਤ ਦਾ ਸਨਮਾਨ ਮਾਨ ਬਹਾਲ ਕਰਨਾ ਸਾਡਾ ਫਰਜ਼ ਬੰਦ ਸੋ ਉਹਨਾਂ ਨੇ ਐਕਚੁਅਲੀ ਅਸੀਂ ਉਹਨਾਂ ਨੇ ਮੈਨੂੰ ਬੁਲਾਇਆ ਸੀ ਕਿ ਤੁਸੀਂ ਆਪਣਾ ਪੱਖ ਦੱਸੋ ਅਸੀਂ ਸਾਰੀ ਗੱਲ ਕਹਿ ਕੇ ਆਏ ਹਾਂ ਕਿ ਕੋਈ ਬੰਦਾ ਕਿਨ ਗੁਰਨਾਥ ਸਾਹਿਬ ਬਾਣੀ ਚ ਕਹਿੰਦੇ ਹੈ ਕਿ ਮੂਰਖੇ ਨਾਲ ਨਲ ਲੁਜੀਏ ਪਰ ਅਖਰੇ ਹੈ ਬੁਝੀਏ ਪਰ ਉਹ ਮੂਰਖੇ ਵਾਸਤੇ ਕਿਹਾ ਉਹ ਕੋਈ ਪਾਗਲ ਹੋਵੇ ਉਹਦੇ ਵਾਸਤੇ ਕਿਹਾ ਪੀ ਉਹਦੇ ਨਾਲ ਤੁਸੀਂ ਬੈਸ ਲਾ ਬਣੀ ਲੜਨਾ ਵੀ ਨਹੀਂ ਉਹਨੂੰ ਛੱਡੋ ਪਰ ਜਿਹੜਾ ਆਪਣੇ ਉਹਨੂੰ ਪੜਿਆ ਲਿਖਿਆ ਕਹਿੰਦਾ ਹੋਵੇ ਜਿਹੜਾ ਸਿਆਣਾ ਕਹਿੰਦਾ ਹੋਵੇ ਔਰ ਉਸ ਪਦਵੀ ਤੇ ਬੈਠਾ ਹੋਵੇ ਜਿਸ ਦਾ ਬੜਾ ਵੱਡਾ ਇਤਿਹਾਸ ਹੈ ਗੌਰਵ ਮਈ ਇਤਿਹਾਸ ਹੈ ਸ਼ਾਨਮਤ ਹੈ ਇਤਿਹਾਸ ਹੈ ਤੇ ਉਸ ਮਹਾਨ ਪਦਵੀ ਤੇ ਬੈਠਾ ਪ੍ਰਧਾਨ ਜਦੋਂ ਇਸ ਦੀ ਪਾਸ਼ਾ ਬੋਲੇਗਾ ਤੇ ਅੱਜ ਇਸੇ ਕੌਮ ਨੂੰ ਜਾਂ ਸਾਰੀ ਮਨੁੱਖਤਾ ਨੂੰ ਕਿੰਨੀ ਪੀੜਾ ਹੋਈ ਹੋਵੇਗੀ ਮੈਂ ਇਸ ਗੱਲ ਦੇ ਉੱਤੇ ਤੁਹਾਨੂੰ ਇੱਕ ਗੱਲ ਦੱਸਦੀ ਆਂ ਮੈਂ ਕਿਸੇ ਵਿਅਕਤੀ ਨੂੰ ਮੇਰਾ ਬੜਾ ਸਨਮਾਨ ਕਰਦੇ ਆਂ ਉਹਨੇ ਉਸ ਦਿਨ ਤੋਂ ਲੈ ਕੇ ਮੈਨੂੰ ਟੈਲੀਫੋਨ ਨਹੀਂ ਕੀਤਾ ਮੈਂ ਕੱਲ ਉਹਨੂੰ ਫੋਨ ਕੀਤਾ ਮੈਂ ਕਿਹਾ ਕਿ ਤੁਸੀਂ ਤੇ ਮੇਰੀ ਬਾਤ ਨਹੀਂ ਪੁੱਛੀ ਤੇ ਟੈਲੀਫੋਨ ਵੀ ਨਹੀਂ ਕੀਤਾ ਉਹਨੇ ਪਤਾ ਕੀ ਕਿਹਾ ਕਹਿੰਦੇ ਬੀਬੀ ਜੀ ਉਹ ਸ਼ਬਦ ਸੁਣ ਕੇ ਨਾ ਜੀ ਮੈਂ ਆਪਣੇ ਨੂੰ ਮਰਦ ਹੋਣ ਤੇ ਗਾਲਾਂ ਕੱਢ ਰਿਹਾ ਤੁਸੀਂ ਇਹ ਦੇਖੋ ਵੀ ਮਰਦ ਲੋਕ ਜਿਹੜੇ ਆ ਉਹਨਾਂ ਨੇ ਵੀ ਮਹਿਸੂਸ ਕੀਤਾ ਕਿ ਬਹੁਤ ਵੱਡੀ ਗਲਤੀ ਹੈ ਬਹੁਤ ਵੱਡਾ ਅਪਮਾਨ ਹੈ ਜੇ ਉਹਨਾਂ ਦੇ ਮਨ 'ਚ ਵੀ ਇਹ ਆਂਦਾ ਕਿ ਅਸ਼ਲੀਲਤਾ ਪਰੇ ਸ਼ਬਦ ਬੋਲਦੇ ਗਾਲਾਂ ਕੱਢਣੀਆਂ ਇੱਕ ਮਨੁੱਖ ਨੂੰ ਸੋਭਾ ਨਹੀਂ ਦਿੰਦੀਆਂ ਤੇ ਫਿਰ ਮੈਂ ਸਾਬਿਤ ਦਿਆਂ ਕਿ ਉਸ ਪਦਵੀ ਦਾ ਕਿੰਨਾ ਨੁਕਸਾਨ ਹੋਇਆ ਹੈ ਅੱਜ ਉਸ ਦੇ ਇਤਿਹਾਸ ਨੂੰ ਕਿੰਨਾ ਕਲੰਕਿਤ ਕੀਤਾ ਹੈ ਇਸ ਨੇ ਸਿੱਖ ਕੌਮ ਦੀਆਂ ਭਾਵਨਾਵਾਂ 'ਮ ਕਿੰਨੀਆਂ ਤਰਸੀਆਂ ਹੋਣਗੀਆਂ ਕਿ ਸਾਡੀ ਉਹ ਮਹਾਨ ਸਸਤਾ ਦਾ ਮੁਖੀ ਜਿਹੜਾ ਹੈ ਜਦੋਂ ਇਦਾਂ ਦੇ ਸ਼ਬਦ ਬੋਲੇਗਾ ਤੇ ਅਸੀਂ ਦਿੱਤੇ ਗੁਰਨਾਕ ਸਾਹਿਬ ਦਾ ਸਨੇਹਾ ਦੇਣਾ ਹੈ ਜੇ ਗੁਨਾਰਸਾ ਦਾ ਫਲਸਫੇ ਨੂੰ ਇਸ ਦੁਨੀਆ 'ਚ ਪ੍ਰਚਾਰ ਨਾਲ ਸੋ ਕਿਉ ਮੰਦਾ ਕਿ ਜਿੱਤ ਜੈ ਮਹਾਰਾਜਨ ਜਿਸ ਪਾਤਸ਼ਾਹ ਨੇ ਬਰਾਬਰੀ ਦਾ ਅਧਿਕਾਰ ਦਿੱਤਾ ਸਨਮਾਨ ਦਿੱਤਾ ਆਪਣੀ ਗੋਦ 'ਚ ਬਿਠਾ ਕੇ ਜਨਨੀ ਕਿਹਾ ਸਿਰ ਜਨਹਾਰੀ ਕਿਹਾ ਅੱਜ ਉਹਦੇ ਫਲਸਫੇ ਨੂੰ ਕਿੰਨੀ ਵੱਡੀ ਆਂਜ ਸੋ ਮੈਂ ਸਿਰਫ ਉਹਨਾਂ ਨੂੰ ਇਹੀ ਕਹਿ ਕੇ ਆਈ ਹਾਂ ਭਾਵੇਂ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਉਸ ਪਦਵੀ ਦੀ ਅੱਜ ਤੋਹੀਨ ਵੀ ਹੋਈ ਹੈ ਮੈਨੂੰ ਇਹ ਵੀ ਦੁੱਖ ਹੈ ਕਿ ਅੱਜ ਪਹਿਲੀ ਵਾਰ ਹੋਇਆ ਇਤਿਹਾਸ ਵਿੱਚ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੂਮਨ ਕਮਿਸ਼ਨ ਵਿੱਚ ਇੱਕ ਗਾਲਾ ਕੱਢਣ ਦੇ ਗਾਲਾ ਕੱਢਣ ਦੇ ਉੱਤੇ ਦੋਸ਼ੀ ਪਾ ਕੇ ਆਪਣੇ ਨੂੰ ਦੋਸ਼ੀ ਮੰਨ ਕੇ ਇੱਥੇ ਆ ਜਰਿਆ ਇਹ ਵੀ ਸਾਡੇ ਵਾਸਤੇ ਬੜਾ ਵੱਡਾ ਅਜੀ ਕਲੰਕ ਹੈ ਬੜਾ ਵੱਡਾ ਅਫਸੋਸ ਹੈ ਤੇ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਉਸ ਕੁਰਸੀ ਦਾ ਪ੍ਰਧਾਨ ਅੱਜ ਇੱਥੇ ਤਲਬ ਕੀਤਾ ਗਿਆ ਪਰ ਮੈਂ ਇਹ ਸਮਝਦੀ ਜਿਸ ਨੇ ਉਸ ਕੁਰਸੀ ਦਾ ਅਪਮਾਨ ਕੀਤਾ ਉਹਨੂੰ ਇਸ ਤਰ੍ਹਾਂ ਨਹੀਂ ਛੱਡਿਆ ਜਾ ਸਕਦਾ ਜੇ ਉਹਨਾਂ ਨੇ ਐਕਸ਼ਨ ਲਿਆ ਮੈਂ ਉਹਨਾਂ ਨੂੰ ਬੇਨਤੀ ਕਰਕੇ ਆਈ ਹਾਂ ਕਿ ਤੁਸੀਂ ਕਰੋ ਆਪਣੀ ਕਾਰਵਾਈ ਕਿਉਂਕਿ ਕਾਨੂੰਨੀ ਕਾਰਵਾਈ ਕਰਨੀ ਉਹਨਾਂ ਦਾ ਫਰਜ਼ ਬੰਦ ਹੈ ਉਹ ਕਾਨੂੰਨੀ ਕਾਰਵਾਈ ਕਰਨੀ ਠੀਕ ਹੈ ਮੈਂ ਦਰਜ ਕਰਾਉਣ ਦੀ ਤੁਸੀਂ ਮੰਗ ਕੀਤੀ ਹੈ ਕਿ ਐਫ ਆਈਰ ਮੈਨੂੰ ਨਹੀਂ ਪਤਾ ਕੀ ਹੋਣਾ ਕੀ ਨਹੀਂ ਹੋਣਾ ਪਰ ਮੈਂ ਉਹਨੂੰ ਕਿਹਾ ਕਿ ਜਿਹੜਾ ਐਕਸ਼ਨ ਤੁਹਾਡੇ ਵੱਲ ਬੰਦ ਹੈ ਲੀਗਲ ਬੰਦ ਹੈ ਲਾਫਲ ਬੰਦ ਹੈ ਉਹ ਤੁਸੀਂ ਆਪਣਾ ਰਿਕਤੀ ਤੌਰ ਤੇ ਕੁਝ ਦਿੱਤਾ ਉਹਨਾਂ ਨੂੰ ਮੈਂ ਕੁਝ ਨਹੀਂ ਦਿੱਤਾ ਜੀ ਨਾ ਮੈਂ ਕੋਈ ਐਪਲੀਕੇਸ਼ਨ ਦਿੱਤੀ ਸੀ ਨਾ ਮੈਂ ਕਿਸੇ ਹੋਰ ਦਾ ਤੇ ਲਿਖ ਕੇ ਦਿੱਤਾ ਜੇਕਰ ਸ਼੍ਰੀ ਅਕਾਲਤਿਰ ਸਾਹਿਬ ਤੇ ਇਹਨੇ ਜਾ ਕੇ ਦੋਸ਼ੀ ਮੰਨਿਆ ਜੇ ਇਹਨੇ ਆਪ ਬਿਆਨ ਦੇ ਕੇ ਦੋਸ਼ੀ ਮੰਨਿਆ ਇੱਥੇ ਆ ਕੇ ਵੀ ਲਿਖ ਕੇ ਦੇ ਕੇ ਗਿਆ ਕਿ ਮੈਂ ਦੋਸ਼ੀ ਹਾਂ ਸੋ ਜੇ ਉਹ ਦੋਸ਼ੀ ਮੰਨੇ ਨੇ ਆਪਣੇ ਆਪ ਨੂੰ ਤੇ ਜਿਹੜਾ ਦੋਸ਼ੀ ਮੰਨ ਜਾਵੇ ਤੇ ਜਿਹੜਾ ਹੁਣ ਤੁਸੀਂ ਦੇਖਦੇ ਹੋ ਜੇਲਾਂ ਵਿੱਚ ਵੀ ਦੁਨਿਆਵੀ ਜੇਲਾ ਜਿਹੜੀਆਂ ਦੇਖਦੇ ਉੱਥੇ ਵੀ ਜੇ ਦੋਸ਼ੀ ਕਹਿੰਦਾ ਕਿ ਮੈਂ ਕਤਲ ਕੀਤਾ ਮੈਂ ਆ ਕੰਮ ਕੀਤਾ ਮੈਂ ਗਲਤੀ ਕੀਤੀ ਹੈ ਤੁਹਾਨੂੰ ਸਜ਼ਾ ਮਿਲਦੀ ਹੈ ਉਹ ਇਹ ਨਹੀਂ ਕਹਿੰਦੇ ਚਾਹੇ ਤੂੰ ਕੀਤੀ ਹੈ ਤੇ ਮaaf ਕਰ ਦਿੱਤਾ ਸੋ ਕਾਨੂੰਨ ਜੋ ਜਾਸ ਦੇ ਕੋ ਕਰਨਗੇ ਤੁਸੀਂ ਦੋਸ਼ੀ ਮੰਨਦੇ ਹੋ ਜਾਂ ਮaaf ਕਰਦੇ ਹੋ ਕੀ ਜੀ ਤੁਸੀਂ ਦੋਸ਼ੀ ਮੰਨਦੇ ਹੋ ਉਹਨਾਂ ਨੇ ਜੀ ਆਪਣੇ ਮaaf ਕਰਦੇ ਸਾਰਾ ਸੰਸਾਰ ਮੰਨਦਾ ਮੈਂ ਕੌਣ ਉਹਨਾਂ ਨੇ ਅਫੀਸ਼ੀਅਲ ਤੌਰ ਤੇ ਮਾਫੀ ਤੁਹਾਡੇ ਤੋਂ ਮੰਗੀ ਤੁਸੀਂ ਮਾਫ ਨਹੀਂ ਕਰੋਗੇ ਮੈਂ ਕੁਝ ਨਹੀਂ ਦੇਣੇ ਕਰਾਂਗਾ